ਕਿ ਜਿਸ ਤਰ੍ਹਾਂ ਹੁਣ ਪੰਜਾਬੀ ਗਾਇਕੀ ਹੋ ਚੁੱਕੀ ਹੋਈ ਹੈ, ਜਿਸ 'ਚ ਆਪਾਂ ਹਥਿਆਰਾਂ ਦੀ ਗੱਲ ਹੋ ਰਹੀ ਹੈ ਜਾਂ ਇੱਕ ਮਿਊਜ਼ਿਕ ਜਿਹੜਾ ਕਹਿੰਦੇ ਕਿ ਵੈਸਟਰਨ ਕਲਚਰ ਨੂੰ ਅਡਾਪਟ ਕਰ ਲਿਆ ਪੰਜਾਬੀ ਕਲਚਰ ਨੇ ਵੀ, ਉਹ ਮਿਕਸਚਰ ਜਿਹਾ ਜਿਹੜਾ ਆ ਰਿਹਾ।
ਲੈਗੇਸੀ ਜਿਹੜੀ ਹੈ ਫਾਦਰ ਸਾਹਿਬ ਦੀ, ਉਹ ਸਾਡੀ ਡਿਊਟੀ ਵੀ ਬਣਦੀ ਹੈ ਔਰ ਉਸ ਚੀਜ਼ ਨੂੰ ਮੈਂ ਬਹੁਤ ਜ਼ਿਆਦਾ ਜੋਸ਼ ਦੇ ਨਾਲ ਵੀ ਲੈ ਕੇ ਚੱਲਦਾ ਹਾਂ, ਕਿਉਂਕਿ ਜਦੋਂ ਇੱਕ ਲੈਜੈਂਡਰੀ ਸਿੰਗਰ ਦਾ ਨਾਮ ਤੁਹਾਡੇ ਨਾਲ ਜੁੜ ਜਾਂਦਾ, ਸੋ ਆਬਵੀਅਸਲੀ ਤੁਹਾਡੀ ਜ਼ਿੰਮੇਵਾਰੀਆਂ ਜਿਹੜੀਆਂ ਉਹ ਵੱਧ ਜਾਂਦੀਆਂ।
ਪ੍ਰੈਸ਼ਰ ਡਬਲ ਹੋ ਜਾਂਦਾ ਹੈ।
ਪ੍ਰੈਸ਼ਰ ਵੀ ਡਿਵੈਲਪ ਹੋ ਜਾਂਦਾ ਹੈ, ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਕਿ ਤੁਹਾਡੇ ਮੂੰਹ ਦੇ ਵਿੱਚੋਂ ਕੋਈ ਉੱਦਾਂ ਦਾ ਸ਼ਬਦ ਨਾ ਨਿਕਲ ਆਏ, ਕੋਈ ਤੁਹਾਡੇ ਮੂੰਹ ਦੇ ਵਿੱਚੋਂ ਕੋਈ ਉੱਦਾਂ ਦੀ ਗੱਲ ਨਾ ਨਿਕਲ ਆਏ ਜਿਹਦਾ ਕਰਕੇ ਲੋਕ ਇਹ ਕਹਿਣ ਕਿ ਯਾਰ ਹਾਂ, ਸਾਬਰ ਕੋਟੀ ਦਾ ਬੇਟਾ ਸੀ ਯਾਰ, ਉਹ ਇੱਦਾਂ ਬੋਲ ਗਿਆ ਜਾਂ ਇੱਦਾਂ ਕਰ ਗਿਆ ਨਾ। ਸੋ ਆਬਵੀਅਸਲੀ ਉਸ ਚੀਜ਼ ਦਾ ਪ੍ਰੈਸ਼ਰ ਵੀ ਰਹਿੰਦਾ ਹੈ। ਔਰ ਕੁਝ ਕੁ ਸਿੰਗਰ, ਮੈਂ ਆਪਣੇ ਫਾਦਰ ਸਾਹਿਬ ਤੋਂ ਸੁਣਦਾ ਹੁੰਦਾ ਸੀਗਾ ਕਿ ਕੁਝ ਕੁ ਸਿੰਗਰ ਐਸੇ ਨੇ ਉਸ ਟਾਈਮ ਦੇ ਵੀ ਔਰ ਹੁਣ ਵੀ, ਜਿਹੜੇ ਉਸ ਚੀਜ਼ ਨੂੰ ਇੱਕ ਉਹਨਾਂ ਦਾ ਇੱਕ ਮੋਟੋ ਹੈ ਕਿ ਨਾ ਉਹਨਾਂ ਨੇ ਨਸ਼ੇ ਨੂੰ ਪ੍ਰਮੋਟ ਕਰਨਾ ਹੈ, ਨਾ ਉਹਨਾਂ ਨੇ ਹਥਿਆਰਾਂ ਨੂੰ ਪ੍ਰਮੋਟ ਕਰਨਾ ਹੈ। ਸੋ ਉਹ ਸ਼ੁਰੂ ਤੋਂ ਜਿਹੜੇ ਟਿਪਸ ਐਂਡ ਟ੍ਰਿਪਸ ਫਾਦਰ ਸਾਹਿਬ ਤੋਂ ਲਏ ਹੋਏ ਅਸੀਂ, ਟ੍ਰਿਕਸ ਸਿੱਖੇ ਹੋਏ ਨੇ, ਉਹਨਾਂ ਤੋਂ ਵੀ ਉਸ ਚੀਜ਼ ਦਾ ਬਹੁਤ ਅਸਰ ਹੈ ਮਾਈਂਡ ਦੇ ਉੱਤੇ। ਮੈਂ ਵੀ ਉਸੇ ਚੀਜ਼ ਨੂੰ ਕੈਰੀ ਔਨ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਔਰ ਅੱਜ ਦਾ ਗਾਣਾ ਜਿਹੜਾ ਆ, ਆਪਾਂ ਸੁਣਦੇ ਹੀ ਹਾਂ ਸਾਰਾ ਕਿੱਦਾਂ ਦਾ, ਬਟ ਇੱਕ ਇੱਕ ਕਹਿੰਦੇ ਨਾ ਕਿ ਇੱਕ ਜਿਹੜੀ ਘੜੀ ਦੀ ਸੂਈ 12 ਤੋਂ ਸ਼ੁਰੂ ਹੋਈ ਹੈ, ਉਹਨੇ ਘੁੰਮ ਕੇ ਫਿਰ 12 ਤੇ ਸੋ ਇਹ ਹਰ ਇੱਕ ਚੀਜ਼ ਜਿਹੜੀ ਹੈ, ਕੋਈ ਵੀ ਚੀਜ਼ ਇਸ ਦੁਨੀਆ ਤੇ ਪਰਮਾਨੈਂਟ ਨਹੀਂ ਹੈ, ਹਨਾ?
12 ਤੇ ਆਉਣਾ।
ਕੋਈ ਵੀ ਤਰ੍ਹਾਂ ਦਾ ਹੁਣ ਜਿਹੜੇ ਪੁਰਾਣੇ ਗਾਣੇ, ਤੁਸੀਂ ਅੱਜ ਵੀ ਲਤਾ ਜੀ ਦੇ ਗਾਣੇ ਸੁਣ ਲਓ, ਮੁਕੇਸ਼ ਜੀ ਦੇ ਗਾਣੇ ਸੁਣ ਲਓ ਜਾਂ ਆਪਾਂ ਗੁਲਾਮ ਅਲੀ ਸਾਹਿਬ ਦੀਆਂ ਗਜ਼ਲਾਂ ਸੁਣ ਲਓ, ਨੁਸਰਤ ਸਾਹਿਬ, ਮੇਰਾ ਖਿਆਲ ਕੋਈ ਵੀ ਐਸਾ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਕੋਈ ਇਦਾਂ ਦਾ ਦਰਬਾਰ ਨਹੀਂ ਹੋਏਗਾ ਜਿੱਥੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਉਹਨਾਂ ਦੀ ਕਵਾਲੀ ਨਹੀਂ ਚੱਲਦੀ ਹੋਏਗੀ। ਸੋ ਉਹ ਵੀ ਆਰਟਿਸਟ ਸੀਗੇ, ਉਹਨਾਂ ਨੇ ਵੀ ਮਿਊਜ਼ਿਕ।
ਫਾਦਰ ਸਾਹਿਬ ਸੁਣਦੇ ਸੀ ਉਹਨਾਂ ਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਉਹਨਾਂ ਦਾ ਟੇਸਟ ਜਿਹੜਾ ਉਹ ਸੂਫੀ ਜਿਹੜਾ ਉਹਨਾਂ ਦਾ ਟੇਸਟ ਪਹਿਲਾਂ ਰਿਹਾ। ਬਾਕੀ ਦੁਨੀਆਦਾਰੀ ਦੇ ਵਿੱਚ ਤੁਹਾਨੂੰ ਪਤਾ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ। ਉਹਨਾਂ ਨੇ ਰੋਮਾਂਟਿਕ ਵੀ ਗਾਇਆ, ਬੀਟ ਵੀ ਗਾਇਆ, ਬਟ ਪ੍ਰਚਲਿਤ ਜਿਹੜੇ ਗਾਣੇ ਜ਼ਿਆਦਾ ਹੋਏ ਉਹ ਸੈਡ ਹੋਏ ਉਹਨਾਂ ਦੇ। ਸੋ ਅਸੀਂ ਵੀ ਉਸ ਚੀਜ਼ ਨੂੰ ਲੈ ਕੇ ਚੱਲਦੇ ਹਾਂ ਅੱਗੇ ਕਿ ਹਾਂ, ਥੋੜੀ ਜ਼ਿੰਮੇਵਾਰੀ ਵੱਧ ਜਾਂਦੀ ਹੈ, because ਜਦੋਂ ਗਾਣਾ ਕੋਈ ਚੂਜ਼ ਕਰਨਾ ਹੁੰਦਾ ਹੈ।